ਕਿਸਮਤ ਇੱਕ ਅਜਿਹਾ ਸ਼ਬਦ ਹੈ ਜੋ ਸਦੀਆਂ ਤੋਂ ਲੋਕਾਂ ਦੇ ਮਨ ਵਿੱਚ ਇੱਕ ਰਹੱਸਮਈ ਮਾਮਲਾ ਬਣਿਆ ਹੋਇਆ ਹੈ। ਕਈ ਲੋਕ ਮੰਨਦੇ ਹਨ ਕਿ ਕਿਸਮਤ ਸਭ ਕੁਝ ਪਹਿਲਾਂ ਹੀ ਨਿਸ਼ਚਿਤ ਕਰ ਦਿੰਦੀ ਹੈ, ਜਦ ਕਿ ਹੋਰਾਂ ਦੀ ਰਾਏ ਇਹ ਹੈ ਕਿ ਕਿਸਮਤ ਹਮੇਸ਼ਾ ਮਿਹਨਤ ਅਤੇ ਸੰਘਰਸ਼ ਨਾਲ ਬਣਦੀ ਹੈ। ਇਹ ਵਾਦ-ਵਿਵਾਦ ਅਜਿਹਾ ਹੈ ਜੋ ਹਮੇਸ਼ਾ ਚੱਲਦਾ ਰਹੇਗਾ, ਪਰ ਅਸਲ ਸੱਚ ਇਹ ਹੈ ਕਿ ਕਿਸਮਤ ਉਹਨਾਂ ਲੋਕਾਂ ਦਾ ਸਾਥ ਦਿੰਦੀ ਹੈ ਜੋ ਸੰਘਰਸ਼ ਕਰਨ ਲਈ ਤਿਆਰ ਰਹਿੰਦੇ ਨੇ। ਇਸੇ ਗੱਲ ਨੂੰ ਸਾਬਿਤ ਕਰਨ ਲਈ ਗੋਬਿੰਦ ਨਾਮ ਦੇ ਮੋਚੀ ਦੀ ਕਹਾਣੀ ਸਾਡੇ ਲਈ ਪ੍ਰੇਰਨਾ ਦਾ ਸਰੋਤ ਬਣ ਸਕਦੀ ਹੈ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਗੋਬਿੰਦ ਇੱਕ ਛੋਟੇ ਪਿੰਡ ਵਿੱਚ ਰਹਿਣ ਵਾਲਾ ਸਾਧਾਰਨ ਮੋਚੀ ਸੀ। ਉਹ ਪੈਦਾ ਹੋਣ ਵੇਲੇ ਤੋਂ ਹੀ ਗਰੀਬੀ ਵਿੱਚ ਪਾਲਿਆ ਗਿਆ ਸੀ। ਉਸ ਦੀ ਦਿਨਚਰੀ ਸਿਰਫ ਇੱਕ ਕੰਮ ਦੇ ਆਲੇ-ਦੁਆਲੇ ਘੁੰਮਦੀ ਰਹਿੰਦੀ ਸੀ: ਪੁਰਾਣੀਆਂ ਜੁੱਤੀਆਂ ਨੂੰ ਠੀਕ ਕਰਨਾ ਅਤੇ ਕਦੇ-ਕਦੇ ਨਵੇਂ ਜੁੱਤੇ ਬਣਾਉਣਾ। ਉਹ ਆਪਣੀ ਛੋਟੀ ਜਿਹੀ ਦੁਕਾਨ ਵਿੱਚ ਸਾਰਾ ਦਿਨ ਬੈਠ ਕੇ ਮਿਹਨਤ ਕਰਦਾ। ਪਰ ਉਸ ਦੀ ਕਮਾਈ ਬਹੁਤ ਘੱਟ ਸੀ। ਪਰ ਗੋਬਿੰਦ ਨੂੰ ਇਸ ਦਾ ਕੋਈ ਗਿਲਾ ਨਹੀਂ ਸੀ। ਉਹ ਹਮੇਸ਼ਾ ਆਪਣੇ ਕੰਮ ਵਿੱਚ ਖੁਸ਼ ਰਹਿੰਦਾ ਸੀ ਅਤੇ ਮੰਨਦਾ ਸੀ ਕਿ ਇੱਕ ਦਿਨ ਉਸ ਦੀ ਮਿਹਨਤ ਜ਼ਰੂਰ ਰੰਗ ਲਿਆਵੇਗੀ। ਬਚਪਨ ਤੋਂ ਹੀ ਗੋਬਿੰਦ ਨੂੰ ਉਸ ਦੇ ਪਰਿਵਾਰ ਨੇ ਇਹ ਸਿਖਾਇਆ ਸੀ ਕਿ ਕਿਸਮਤ ਹਰ ਮਨੁੱਖ ਦੇ ਹੱਥ ਵਿੱਚ ਹੁੰਦੀ ਹੈ। ਕਿਸਮਤ 'ਤੇ ਭਰੋਸਾ ਰੱਖੋ, ਪਰ ਉਸ ਨੂੰ ਬਣਾਉਣ ਲਈ ਮਿਹਨਤ ਵੀ ਕਰੋ। ਇਹ ਉਸ ਦੇ ਪਿਤਾ ਦੇ ਨਿੱਤ ਦੁਹਰਾਏ ਜਾਣ ਵਾਲੇ ਸ਼ਬਦ ਸਨ। ਗੋਬਿੰਦ ਇਹ ਗੱਲ ਖੂਬ ਸਮਝਦਾ ਸੀ ਕਿ ਹਾਲਾਤ ਹਮੇਸ਼ਾ ਇੱਕੋ ਜਿਹੇ ਨਹੀਂ ਰਹਿੰਦੇ, ਪਰ ਮਿਹਨਤ ਕਦੇ ਵਿਫਲ ਨਹੀਂ ਹੁੰਦੀ। ਗੋਬਿੰਦ ਹਮੇਸ਼ਾ ਇਹ ਕਹਿੰਦਾ, ਜੋ ਮਨੁੱਖ ਆਪਣੇ ਭਾਗ ਦੀ ਲਕੀਰ ਖੁਦ ਖਿੱਚਦਾ ਹੈ, ਉਸ ਨੂੰ ਕਿਸਮਤ ਵੱਡੇ ਉਪਰਾਲੇ ਦਿੰਦੀ ਹੈ। ਜਿਵੇਂ ਜ਼ਿੰਦਗੀ ਵਿੱਚ ਹਮੇਸ਼ਾ ਹੁੰਦਾ ਹੈ, ਗੋਬਿੰਦ ਦੀ ਜ਼ਿੰਦਗੀ ਵਿੱਚ ਵੀ ਬਹੁਤ ਮੁਸ਼ਕਲ ਘੜੀਆਂ ਆਈਆਂ। ਇੱਕ ਦਿਨ ਪਿੰਡ ਵਿੱਚ ਭਿਆਨਕ ਤੂਫਾਨ ਆ ਗਿਆ, ਜਿਸ ਨਾਲ ਉਸ ਦੀ ਛੋਟੀ ਜਿਹੀ ਦੁਕਾਨ ਢਹਿ ਗਈ। ਗੋਬਿੰਦ ਦੇ ਕੋਲ ਮੁਰੰਮਤ ਲਈ ਪੈਸੇ ਨਹੀਂ ਸੀ ਅਤੇ ਉਸ ਦਾ ਸਾਰਾ ਰੋਜ਼ਗਾਰ ਖਤਮ ਹੋਣ ਦੀ ਕਗਾਰ 'ਤੇ ਸੀ। ਕਈ ਲੋਕ ਇਸ ਨੂੰ ਬਦਕਿਸਮਤੀ ਕਹਿ ਸਕਦੇ ਹਨ, ਪਰ ਗੋਬਿੰਦ ਨੇ ਇਸ ਮੁਸ਼ਕਲ ਸਮੇਂ ਨੂੰ ਇੱਕ ਵੱਡੇ ਮੌਕੇ ਵਜੋਂ ਦੇਖਿਆ। ਉਹ ਜ਼ਿੰਦਗੀ ਦੀਆਂ ਇਹਨਾਂ ਚੁਣੌਤੀਆਂ ਤੋਂ ਡਰਿਆ ਨਹੀਂ, ਬਲਕਿ ਉਹਨਾਂ ਦਾ ਸਾਹਮਣਾ ਕਰਨ ਲਈ ਤਿਆਰ ਸੀ। ਕਈ ਮਹੀਨਿਆਂ ਤੱਕ ਬਿਨਾਂ ਦੁਕਾਨ ਦੇ ਕੰਮ ਕਰਨਾ ਗੋਬਿੰਦ ਲਈ ਬਹੁਤ ਮੁਸ਼ਕਲ ਸੀ, ਪਰ ਉਸ ਨੇ ਕਦੇ ਹਾਰ ਨਹੀਂ ਮੰਨੀ। ਇੱਕ ਦਿਨ ਪਿੰਡ ਵਿੱਚ ਇੱਕ ਅਮੀਰ ਸ਼ਾਹੂਕਾਰ ਆਇਆ। ਉਸ ਦੇ ਪੈਰ ਵਿੱਚ ਜੁੱਤੀ ਦਾ ਤਲਾ ਟੁੱਟ ਗਿਆ ਸੀ। ਗੋਬਿੰਦ ਨੇ ਉਸ ਦੀ ਜੁੱਤੀ ਨੂੰ ਇੰਨੀ ਹੁਨਰਮੰਦੀ ਨਾਲ ਬਣਾਇਆ ਕਿ ਸ਼ਾਹੂਕਾਰ ਪ੍ਰਭਾਵਿਤ ਹੋ ਗਿਆ। ਉਸ ਨੇ ਗੋਬਿੰਦ ਨੂੰ ਵੱਡੇ ਸ਼ਹਿਰ ਵਿੱਚ ਆਪਣੀ ਜੁੱਤੀਆਂ ਦੀ ਫੈਕਟਰੀ ਵਿੱਚ ਕੰਮ ਕਰਨ ਦੀ ਪੇਸ਼ਕਸ਼ ਕੀਤੀ।
ਇਹ ਮੌਕਾ ਗੋਬਿੰਦ ਦੀ ਕਿਸਮਤ ਲਈ ਇੱਕ ਕਿਰਪਾ ਵਾਂਗ ਸੀ, ਪਰ ਇਸ ਦਾ ਸਿਰਫ ਇੱਕ ਹੀ ਕਾਰਨ ਸੀ, ਉਸ ਦੀ ਮਿਹਨਤ ਅਤੇ ਇਮਾਨਦਾਰੀ। ਕਹਾਣੀ ਸਿਰਫ ਇੱਥੇ ਹੀ ਖਤਮ ਨਹੀਂ ਹੁੰਦੀ। ਗੋਬਿੰਦ ਵੱਡੇ ਸ਼ਹਿਰ ਵਿੱਚ ਆ ਕੇ ਫੈਕਟਰੀ ਵਿੱਚ ਕੰਮ ਕਰਨ ਲੱਗਿਆ। ਉਸ ਦੀ ਮਿਹਨਤ, ਵਿਸ਼ਵਾਸ ਅਤੇ ਦ੍ਰਿੜ ਨਿਸ਼ਚੇ ਨੇ ਉਸ ਨੂੰ ਇੱਕ ਛੋਟੇ ਮੋਚੀ ਤੋਂ ਇੱਕ ਵੱਡੇ ਕਾਰੋਬਾਰੀ ਦਾ ਮਕਾਮ ਤੱਕ ਪਹੁੰਚਾ ਦਿੱਤਾ। ਪਰ ਇਹ ਉਸ ਦੀ ਕਿਸਮਤ ਨਹੀਂ ਸੀ ਜੋ ਇਸ ਦੀ ਜ਼ਿੰਮੇਵਾਰ ਸੀ, ਬਲਕਿ ਉਸ ਦੀ ਕੜੀ ਮਿਹਨਤ, ਸੱਚਾਈ ਅਤੇ ਕਿਸਮਤ ਵਿੱਚ ਯਕੀਨ ਦੀ ਤਾਕਤ ਸੀ। ਉਸ ਦਾ ਸੰਘਰਸ਼ ਸਾਨੂੰ ਇਹ ਸਿਖਾਉਂਦਾ ਹੈ ਕਿ ਜੋ ਮਨੁੱਖ ਕਿਸਮਤ 'ਤੇ ਵਿਸ਼ਵਾਸ ਰੱਖ ਕੇ ਮਿਹਨਤ ਕਰਦਾ ਹੈ, ਉਹ ਹਮੇਸ਼ਾ ਉਮੀਦ ਤੋਂ ਵੱਧ ਕੇ ਪਾਉਂਦਾ ਹੈ। ਗੋਬਿੰਦ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਕਿਸਮਤ ਸਿਰਫ ਮੌਕਿਆਂ ਦੀ ਗੁਲਾਮ ਨਹੀਂ ਹੁੰਦੀ। ਅਸਲ ਵਿੱਚ ਮੌਕੇ ਹਰ ਇੱਕ ਦੇ ਜੀਵਨ ਵਿੱਚ ਆਉਂਦੇ ਨੇ, ਪਰ ਜੇਕਰ ਅਸੀਂ ਉਹਨਾਂ ਮੌਕਿਆਂ ਨੂੰ ਪਛਾਣਨ ਅਤੇ ਉਹਨਾਂ ਤੋਂ ਫਾਇਦਾ ਉਠਾਉਣ ਲਈ ਤਿਆਰ ਨਹੀਂ ਹਾਂ, ਤਾਂ ਉਹ ਮੌਕੇ ਸਿਰਫ ਇੱਕ ਬੇਕਾਰ ਸੁਪਨਾ ਬਣ ਕੇ ਰਹਿ ਜਾਂਦੇ ਨੇ। ਜਿਵੇਂ ਗੋਬਿੰਦ ਨੇ ਆਪਣੇ ਕੰਮ ਦੀ ਗੁਣਵੱਤਾ ਨਾਲ ਸ਼ਾਹੂਕਾਰ ਨੂੰ ਪ੍ਰਭਾਵਿਤ ਕੀਤਾ, ਇਹ ਉਸ ਦੀ ਤਿਆਰੀ ਅਤੇ ਕਾਲਜ ਨਿਰਮਾਣ ਦੀ ਪ੍ਰਕਿਰਿਆ ਦਾ ਨਤੀਜਾ ਸੀ। ਕਿਸਮਤ ਅਕਸਰ ਉਹਨਾਂ ਦੇ ਸਾਥ ਹੁੰਦੀ ਹੈ ਜੋ ਸੰਘਰਸ਼ ਕਰਦੇ ਨੇ। ਜਦੋਂ ਅਸੀਂ ਕਿਸਮਤ ਨੂੰ ਸਿਰਫ ਇੱਕ ਬਾਹਰੀ ਤਾਕਤ ਮੰਨਦੇ ਹਾਂ, ਤਾਂ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਹੱਥ ਖੋਹ ਲੈਂਦੇ ਹਾਂ। ਪਰ ਜਦੋਂ ਅਸੀਂ ਇਸ ਨੂੰ ਮਿਹਨਤ ਦੇ ਸਾਥੀ ਵਜੋਂ ਮੰਨਦੇ ਹਾਂ, ਤਾਂ ਇਹ ਸਾਡੀ ਜੀਵਨ ਯਾਤਰਾ ਦਾ ਇੱਕ ਅਹਿਮ ਹਿੱਸਾ ਬਣ ਜਾਂਦੀ ਹੈ। ਗੋਬਿੰਦ ਦੀ ਕਹਾਣੀ ਸਿਰਫ ਮੋਚੀ ਦੀ ਕਹਾਣੀ ਨਹੀਂ ਹੈ, ਇਹ ਸਾਡੇ ਲਈ ਇੱਕ ਸਿੱਖ ਹੈ ਕਿ ਕਿਸਮਤ ਮਿਹਨਤ ਅਤੇ ਸੱਚਾਈ ਦੇ ਸਾਥੀ ਹੁੰਦੀ ਹੈ। ਅਸੀਂ ਆਪਣੇ ਜੀਵਨ ਵਿੱਚ ਜਿਵੇਂ ਵੀ, ਜਿਹੜੇ ਵੀ ਹਾਲਾਤਾਂ ਵਿੱਚ ਰਹਿੰਦੇ ਹਾਂ, ਉਹ ਹਮੇਸ਼ਾ ਬਦਲ ਸਕਦੇ ਨੇ, ਪਰ ਇਹ ਬਦਲਾਅ ਹਮੇਸ਼ਾ ਸਾਡੇ ਯਤਨ 'ਤੇ ਨਿਰਭਰ ਕਰਦਾ ਹੈ। ਜਦੋਂ ਅਸੀਂ ਆਪਣੇ ਹਾਲਾਤਾਂ ਨੂੰ ਸਿਰਫ ਕਿਸਮਤ 'ਤੇ ਛੱਡ ਦਿੰਦੇ ਹਾਂ, ਤਾਂ ਅਸੀਂ ਆਪਣੀ ਸੰਭਾਵਨਾ ਨੂੰ ਮਾਰ ਦਿੰਦੇ ਹਾਂ। ਪਰ ਜਦੋਂ ਅਸੀਂ ਕਿਸਮਤ ਨੂੰ ਮਿਹਨਤ ਦੇ ਸਾਥੀ ਮੰਨਦੇ ਹਾਂ, ਤਾਂ ਅਸੀਂ ਹਰ ਚੁਣੌਤੀ ਦਾ ਸਾਹਮਣਾ ਕਰਨ ਲਈ ਤਿਆਰ ਹੋ ਜਾਂਦੇ ਹਾਂ। ਸੋ ਗੋਬਿੰਦ ਨਾਮ ਦੇ ਮੋਚੀ ਦੀ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਿਸਮਤ ਇੱਕ ਐਸੀ ਤਾਕਤ ਹੈ ਜੋ ਹਮੇਸ਼ਾ ਮਿਹਨਤ ਦੀ ਪ੍ਰੀਖਿਆ ਲੈਂਦੀ ਹੈ। ਗੋਬਿੰਦ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੇਕਰ ਅਸੀਂ ਆਪਣੇ ਕੰਮ, ਮਿਹਨਤ, ਸੰਘਰਸ਼ ਅਤੇ ਦ੍ਰਿੜਤਾ ਨਾਲ ਸੰਬੰਧਿਤ ਰਹਿ ਕੇ ਜੀਵਨ ਜਿਉਂਦੇ ਹਾਂ, ਤਾਂ ਕਿਸਮਤ ਹਮੇਸ਼ਾ ਸਾਡਾ ਸਾਥ ਦੇਵੇਗੀ। ਕਿਸਮਤ ਸਿਰਫ ਮੌਕਿਆਂ 'ਤੇ ਹੀ ਨਿਰਭਰ ਨਹੀਂ ਕਰਦੀ, ਇਹ ਉਹਨਾਂ ਲੋਕਾਂ ਦੇ ਸਾਥ ਹੁੰਦੀ ਹੈ ਜੋ ਉਹਨਾਂ ਮੌਕਿਆਂ ਨੂੰ ਪਾਉਣ ਲਈ ਸਖਤ ਮਿਹਨਤ ਕਰਦੇ ਨੇ।
ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਅੱਜ ਦੀ ਕਹਾਣੀ ਵਿੱਚੋਂ ਕੋਈ ਨਾ ਕੋਈ ਸਿੱਖਿਆ ਜ਼ਰੂਰ ਮਿਲੇਗੀ। ਸੋ ਵੀਡੀਓ ਜੇ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਸੋ ਪਿਆਰੇ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਬਹੁਤ ਬਹੁਤ ਸ਼ੁਕਰੀਆ।